ਜੈ ਭੀਮ ਦੋਸਤੋ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅਤੇ ਮੇਰੇ ਸਾਥੀ ਅਸੀਂ ਸੰਵਿਧਾਨ ਦਾ ਗਿਆਨ ਦੇ ਸਿਰਲੇਖ ਥੱਲੇ ਇੱਕ ਧਾਰਾਵਾਕ ਚਲਾ ਰਹੇ ਹਾਂ। ਹਰ ਇੱਕ ਐਪੀਸੋਡ ਵਿੱਚ ਅਸੀਂ ਸੰਵਿਧਾਨ ਦੇ ਆਰਟੀਕਲਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਦੇਖਦੇ ਰਹੋ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਸੀਂ ਸੰਵਿਧਾਨ ਦੇ ਚੈਪਟਰ ਪੰਜ ਤੇ ਇੱਕ ਵੀਡੀਓ ਦੇਖਦੇ ਆ ਰਹੇ ਹੋ। ਪਿਛਲੇ ਐਪੀਸੋਡ ਸਲਤ Knowledge of Constitution Article ਇੱਕ ਸੌ ਨੌਂ ਮਨੀ ਬਿੱਲਾਂ ਦੀ ਪਰਿਭਾਸ਼ਾ ਬਿੱਲਾਂ ਲਈ ਵਿਸ਼ੇਸ਼ ਪ੍ਰਕਿਰਿਆ ਬਾਰੇ ਅਸੀਂ ਸਾਂਝਾ ਕਰ ਚੁੱਕੇ ਹਾਂ। ਅੱਜ ਅਸੀਂ ਵੀਡੀਓ ਅਠੱਤਰ Knowledge of Constitution ਮਨੀ ਬਿੱਲਾਂ ਦੀ ਪਰਿਭਾਸ਼ਾ ਆਰਟੀਕਲ ਇੱਕ ਸੌ ਦਸ ਦੀ ਜਾਣਕਾਰੀ ਸਾਂਝਾ ਕਰਾਂਗੇ, ਜਿਸ ਵਿੱਚ ਮਨੀ ਬਿੱਲਾਂ ਦੀ ਪਰਿਭਾਸ਼ਾ ਨਾਲ ਸੰਬੰਧਿਤ ਹਨ, ਖਾਸ ਕਰਕੇ ਧਾਰਾ ਇੱਕ ਸੌ ਦਸ ਦੇ ਅੰਸ਼ ਹਨ। ਇਹ ਧਾਰਾ ਸਪਸ਼ਟ ਕਰਦੀ ਹੈ ਕਿ ਕੋਈ ਬਿੱਲ ਮਨੀ ਬਿੱਲ ਕਦੋਂ ਮੰਨਿਆ ਜਾਵੇਗਾ।
ਜੈ ਭੀਮ ਸਾਥੀਓ, ਚੁੰਬਰ ਸਾਹਿਬ ਤੁਹਾਨੂੰ ਅੱਜ ਦੀ ਵੀਡੀਓ ਬਾਰੇ ਪਹਿਲਾਂ ਹੀ ਦੱਸ ਚੁੱਕੇ ਹਨ ਕਿ ਅੱਜ ਅਸੀਂ ਮਨੀ ਬਿੱਲਾਂ ਦੀ ਪਰਿਭਾਸ਼ਾ ਦੀ ਜਾਣਕਾਰੀ ਸਾਂਝੀ ਕਰਾਂਗੇ। ਦੱਸ ਦਈਏ ਕਿ ਇਹ ਸਰੋਤ ਮਨੀ ਬਿੱਲਾਂ ਦੀ ਪਰਿਭਾਸ਼ਾ ਨਾਲ ਸੰਬੰਧਿਤ ਹਨ, ਖਾਸ ਕਰਕੇ ਧਾਰਾ ਇੱਕ ਸੌ ਦਸ ਦੇ ਅੰਸ਼ ਹਨ। ਇਹ ਧਾਰਾ ਸਪਸ਼ਟ ਕਰਦੀ ਹੈ ਕਿ ਕੋਈ ਬਿੱਲ ਮਨੀ ਬਿੱਲ ਕਦੋਂ ਮੰਨਿਆ ਜਾਵੇਗਾ, ਜੇਕਰ ਇਸ ਵਿੱਚ ਟੈਕਸਾਂ ਦੀ ਲਗਾਉਣ, ਖਤਮ ਕਰਨ ਜਾਂ ਨਿਯੰਤ੍ਰਿਤ ਕਰਨ, ਭਾਰਤ ਸਰਕਾਰ ਦੁਆਰਾ ਪੈਸਾ ਉਧਾਰ ਲੈਣ ਜਾਂ ਭਾਰਤ ਦੇ ਸੰਚਿਤ ਫੰਡ ਕੰਸੋਲੀਡੇਟਿਡ ਦੀ ਹਿਰਾਸਤ ਅਤੇ ਨਿਕਾਸੀ ਨਾਲ ਸੰਬੰਧਿਤ ਪ੍ਰਬੰਧ ਸ਼ਾਮਲ ਹੋਣ। ਇਸ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਸਿਰਫ ਜੁਰਮਾਨੇ ਜਾਂ ਫੀਸਾਂ ਲਗਾਉਣ ਵਾਲੇ ਬਿੱਲ ਨੂੰ ਮਨੀ ਬਿੱਲ ਨਹੀਂ ਮੰਨਿਆ ਜਾਵੇਗਾ। ਅੰਤ ਵਿੱਚ ਇਹ ਸਪਸ਼ਟ ਕਰਦਾ ਹੈ ਕਿ ਜੇਕਰ ਕੋਈ ਸਵਾਲ ਉੱਠਦਾ ਹੈ ਕਿ ਕੋਈ ਬਿੱਲ ਮਨੀ ਬਿੱਲ ਹੈ ਜਾਂ ਨਹੀਂ, ਤਾਂ ਲੋਕ ਸਭਾ ਦੇ ਸਪੀਕਰ ਦਾ ਫੈਸਲਾ ਅੰਤਿਮ ਹੋਵੇਗਾ। ਸਪੀਕਰ ਨੂੰ ਹਰ ਮਨੀ ਬਿੱਲ ਤੇ ਪ੍ਰਮਾਣ ਪੱਤਰ ਲਗਾਉਣਾ ਜ਼ਰੂਰੀ ਹੈ ਜਦੋਂ ਇਹ ਰਾਜ ਸਭਾ ਨੂੰ ਭੇਜਿਆ ਜਾਂਦਾ ਹੈ ਜਾਂ ਰਾਸ਼ਟਰਪਤੀ ਦੀ ਮਨਜ਼ੂਰੀ ਲਈ ਪੇਸ਼ ਕੀਤਾ ਜਾਂਦਾ ਹੈ। ਆਓ ਸੁਣੀਏ ਆਰਟੀਕਲ ਵਿੱਚ ਕੀ ਲਿਖਿਆ ਹੈ।
ਆਰਟੀਕਲ ਇੱਕ ਸੌ ਦਸ, ਮਨੀ ਬਿੱਲਾਂ ਦੀ ਪਰਿਭਾਸ਼ਾ। ਇੱਕ। ਇਸ ਅਧਿਆਇ ਦੇ ਉਦੇਸ਼ਾਂ ਲਈ ਇੱਕ ਬਿੱਲ ਨੂੰ ਇੱਕ ਮਨੀ ਬਿੱਲ ਮੰਨਿਆ ਜਾਵੇਗਾ ਜੇਕਰ ਇਸ ਵਿੱਚ ਸਿਰਫ ਹੇਠ ਲਿਖੇ ਸਾਰੇ ਜਾਂ ਕਿਸੇ ਵੀ ਮਾਮਲੇ ਨਾਲ ਸੰਬੰਧਿਤ ਉਪਬੰਧ ਹਨ, ਅਰਥਾਤ ਕਿਸੇ ਵੀ ਟੈਕਸ ਨੂੰ ਲਾਗੂ ਕਰਨਾ, ਖਤਮ ਕਰਨਾ, ਛੋਟ ਦੇਣਾ, ਬਦਲਣਾ ਜਾਂ ਨਿਯਮਨ ਕਰਨਾ, ਭਾਰਤ ਸਰਕਾਰ ਦੁਆਰਾ ਪੈਸੇ ਉਧਾਰ ਲੈਣ ਜਾਂ ਕਿਸੇ ਵੀ ਗਰੰਟੀ ਦੇਣ ਦਾ ਨਿਯਮਨ, ਜਾਂ ਭਾਰਤ ਸਰਕਾਰ ਦੁਆਰਾ ਲਏ ਗਏ ਜਾਂ ਕੀਤੇ ਜਾਣ ਵਾਲੇ ਕਿਸੇ ਵੀ ਵਿੱਤੀ ਜ਼ਿੰਮੇਵਾਰੀਆਂ ਦੇ ਸੰਬੰਧ ਵਿੱਚ ਕਾਨੂੰਨ ਵਿੱਚ ਸੋਧ, ਭਾਰਤ ਦੇ ਸੰਚਿਤ ਫੰਡ ਜਾਂ ਸੰਕਟਕਾਲੀਨ ਫੰਡ ਦੀ ਸੰਭਾਲ, ਕਿਸੇ ਵੀ ਅਜਿਹੇ ਫੰਡ ਵਿੱਚ ਪੈਸੇ ਦੀ ਅਦਾਇਗੀ ਜਾਂ ਪੈਸੇ ਦੀ ਕਢਵਾਈ, ਭਾਰਤ ਦੇ ਸੰਚਿਤ ਫੰਡ ਵਿੱਚੋਂ ਪੈਸੇ ਦੀ ਨਿਯੋਜਨ, ਭਾਰਤ ਦੇ ਸੰਚਿਤ ਫੰਡ ਤੇ ਲਗਾਏ ਗਏ ਖਰਚ ਵਜੋਂ ਕਿਸੇ ਵੀ ਖਰਚੇ ਦਾ ਐਲਾਨ ਕਰਨਾ ਜਾਂ ਅਜਿਹੇ ਕਿਸੇ ਵੀ ਖਰਚੇ ਦੀ ਰਕਮ ਵਿੱਚ ਵਾਧਾ ਕਰਨਾ, ਭਾਰਤ ਦੇ ਸੰਚਿਤ ਫੰਡ ਜਾਂ ਭਾਰਤ ਦੇ ਜਨਤਕ ਖਾਤੇ ਦੇ ਖਾਤੇ ਤੇ ਪੈਸੇ ਦੀ ਪ੍ਰਾਪਤੀ ਜਾਂ ਅਜਿਹੇ ਪੈਸੇ ਦੀ ਹਿਰਾਸਤ ਜਾਂ ਜਾਰੀ ਕਰਨਾ ਜਾਂ ਸੰਘ ਜਾਂ ਕਿਸੇ ਰਾਜ ਦੇ ਖਾਤਿਆਂ ਦਾ ਆਡਿਟ ਜਾਂ ਉਪਧਾਰਾ ਤੋਂ ਵਿੱਚ ਦਰਸਾਏ ਗਏ ਕਿਸੇ ਵੀ ਮਾਮਲੇ ਨਾਲ ਸੰਬੰਧਿਤ ਕੋਈ ਮਾਮਲਾ।
ਦੋ। ਇੱਕ ਬਿੱਲ ਨੂੰ ਸਿਰਫ ਇਸ ਕਾਰਨ ਕਰਕੇ ਪੈਸਾ ਬਿੱਲ ਨਹੀਂ ਮੰਨਿਆ ਜਾਵੇਗਾ ਕਿ ਇਹ ਜੁਰਮਾਨੇ ਜਾਂ ਹੋਰ ਵਿੱਤੀ ਜੁਰਮਾਨੇ ਲਗਾਉਣ ਜਾਂ ਲਾਇਸੈਂਸਾਂ ਲਈ ਫੀਸਾਂ ਦੀ ਮੰਗ ਜਾਂ ਭੁਗਤਾਨ ਲਈ ਪ੍ਰਦਾਨ ਕਰਦਾ ਹੈ ਜਾਂ ਪ੍ਰਦਾਨ ਕੀਤੀਆਂ ਸੇਵਾਵਾਂ ਲਈ ਫੀਸਾਂ, ਜਾਂ ਇਸ ਕਾਰਨ ਕਰਕੇ ਕਿ ਇਹ ਸਥਾਨਕ ਉਦੇਸ਼ਾਂ ਲਈ ਕਿਸੇ ਸਥਾਨਕ ਅਥਾਰਟੀ ਜਾਂ ਸੰਸਥਾ ਦੁਆਰਾ ਕਿਸੇ ਵੀ ਟੈਕਸ ਨੂੰ ਲਗਾਉਣ, ਖਤਮ ਕਰਨ, ਛੋਟ, ਤਬਦੀਲੀ ਜਾਂ ਨਿਯਮਨ ਲਈ ਪ੍ਰਦਾਨ ਕਰਦਾ ਹੈ। ਤਿੰਨ। ਜੇਕਰ ਕੋਈ ਸਵਾਲ ਉੱਠਦਾ ਹੈ ਕਿ ਕੀ ਕੋਈ ਬਿੱਲ ਪੈਸਾ ਬਿੱਲ ਹੈ ਜਾਂ ਨਹੀਂ, ਤਾਂ ਲੋਕ ਸਭਾ ਦੇ ਸਪੀਕਰ ਦਾ ਇਸ ਤੇ ਫੈਸਲਾ ਅੰਤਿਮ ਹੋਵੇਗਾ। ਚਾਰ। ਹਰੇਕ ਧਨ ਬਿੱਲ ਤੇ ਉਦੋਂ ਪੁਸ਼ਟੀ ਕੀਤੀ ਜਾਵੇਗੀ ਜਦੋਂ ਇਹ ਅਨੁਛੇਦ ਇੱਕ ਸੌ ਨੌ ਅਧੀਨ ਰਾਜ ਪ੍ਰੀਸ਼ਦ ਨੂੰ ਭੇਜਿਆ ਜਾਂਦਾ ਹੈ ਅਤੇ ਜਦੋਂ ਇਸ ਨੂੰ ਅਨੁਛੇਦ ਇੱਕ ਸੌ ਗਿਆਰਾਂ ਅਧੀਨ ਪ੍ਰਵਾਨਗੀ ਲਈ ਰਾਸ਼ਟਰਪਤੀ ਨੂੰ ਪੇਸ਼ ਕੀਤਾ ਜਾਂਦਾ ਹੈ, ਤਾਂ ਲੋਕ ਸਭਾ ਦੇ ਸਪੀਕਰ ਦੁਆਰਾ ਦਸਤਖਤ ਕੀਤੇ ਗਏ ਸਰਟੀਫਿਕੇਟ ਤੇ ਪੁਸ਼ਟੀ ਕੀਤੀ ਜਾਵੇਗੀ ਕਿ ਇਹ ਇੱਕ ਧਨ ਬਿੱਲ ਹੈ।
ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਗੱਲ ਕਰਾਂਗੇ ਭਾਰਤੀ ਸੰਵਿਧਾਨ ਦੇ ਇੱਕ ਖਾਸ ਪਹਿਲੂ ਬਾਰੇ, ਜਿਹੜਾ ਨਾ ਅਕਸਰ ਹੀ ਖਬਰਾਂ 'ਚ ਰਹਿੰਦਾ।
ਹੂੰ ਹਾਂਜੀ, ਬਿਲਕੁਲ।
ਇਹ ਹੈ ਮਨੀ ਬਿੱਲ।
ਹੂੰ
ਇਹ ਕੀ ਹੁੰਦਾ ਹੈ, ਕਿਵੇਂ ਕੰਮ ਕਰਦਾ ਹੈ?
ਹੂੰ
ਤੇ ਸਾਡੀ ਅੱਜ ਦੀ ਗੱਲਬਾਤ ਦਾ ਆਧਾਰ ਰਹੇਗਾ ਸੰਵਿਧਾਨ ਦਾ ਅਨੁਛੇਦ ਇੱਕ ਸੌ ਦਸ, ਜੋ ਇਹਨੂੰ ਪਰਿਭਾਸ਼ਿਤ ਕਰਦਾ ਹੈ।
ਹੂੰ ਹਾਂਜੀ, ਅਨੁਛੇਦ ਇੱਕ ਸੌ ਦਸ।
ਸਾਡਾ ਮਕਸਦ ਇਹ ਹੈ ਕਿ ਵੀ ਇਹਦੀਆਂ ਬਰੀਕੀਆਂ ਨੂੰ ਫੜੀਏ, ਸਮਝੀਏ ਕਿ ਸੰਵਿਧਾਨ ਦੀ ਨਜ਼ਰ 'ਚ ਕਿਹੜਾ ਬਿੱਲ ਮਨੀ ਬਿੱਲ ਹੈ ਤੇ ਕਿਹੜਾ ਨਹੀਂ।
ਹੂੰ ਹੂੰ ਹਾਂ, ਕਿਉਂਕਿ ਇਹ ਸ਼ਬਦ ਬਹੁਤ ਸੁਣਦੇ ਹਾਂ, ਪਰ ਅਸਲ ਮਤਲਬ ਸ਼ਾਇਦ ਥੋੜਾ ਗੁੰਝਲਦਾਰ ਲੱਗਦਾ ਹੈ ਕਈ ਵਾਰ।
ਹਾਂ, ਬਿਲਕੁਲ।
ਹੂੰ
ਤੇ ਇਹ ਜ਼ਰੂਰੀ ਵੀ ਹੈ ਸਮਝਣਾ, ਕਿਉਂਕਿ ਸੰਸਦੀ ਕੰਮਕਾਜ ਤੇ ਇਹਦਾ ਸਿੱਧਾ ਅਸਰ ਪੈਂਦਾ।
ਹੂੰ ਹੂੰ ਹੂੰ
ਚਲੋ ਫਿਰ ਸ਼ੁਰੂ ਕਰੀਏ। ਅਨੁਛੇਦ ਇੱਕ ਸੌ ਦਸ ਦੀ ਪਹਿਲੀ ਧਾਰਾ, ਯਾਨੀ ਇੱਕ ਸੌ ਦਸ ਇੱਕ।
ਹੂੰ ਉਹ ਹਾਂਜੀ, ਸ਼ੁਰੂ ਕਰਦੇ ਹਾਂ। ਦੇਖੋ, ਅਨੁਛੇਦ ਇੱਕ ਸੌ ਦਸ ਇੱਕ ਨਾ ਸਾਰੀ ਗੱਲ ਦੀ ਨੀਂਹ ਹੈ।
ਹੂੰ
ਇਹ ਬਹੁਤ ਸਪਸ਼ਟ ਪਰਿਭਾਸ਼ਾ ਦਿੰਦਾ ਹੈ।
ਅੱਛਾ।
ਇਹ ਕਹਿੰਦਾ ਹੈ ਕਿ ਕਿਸੇ ਬਿੱਲ ਨੂੰ ਮਨੀ ਬਿੱਲ ਤਾਂ ਹੀ ਕਿਹਾ ਜਾਊਗਾ ਜੇਕਰ ਉਸ ਵਿੱਚ ਸਿਰਫ, ਮੈਂ ਫਿਰ ਜ਼ੋਰ ਦੇ ਰਹੀ ਹਾਂ, ਸਿਰਫ ਕੁਝ ਖਾਸ ਕਿਸਮ ਦੇ ਵਿੱਤੀ ਮਾਮਲਿਆਂ ਨਾਲ ਜੁੜੇ ਪ੍ਰਾਵਧਾਨ ਹੋਣ।
ਹੂੰ ਇਹ ਸਿਰਫ ਸ਼ਬਦ ਤਾਂ ਫਿਰ ਬਹੁਤ ਹੀ ਮਹੱਤਵਪੂਰਨ ਹੋ ਗਿਆ।
ਬਹੁਤ ਜ਼ਿਆਦਾ। ਇਹਦਾ ਮਤਲਬ ਹੈ ਕਿ ਜੇ ਬਿੱਲ ਵਿੱਚ ਇਹਨਾਂ ਦੱਸੇ ਹੋਏ ਵਿੱਤੀ ਮਾਮਲਿਆਂ ਤੋਂ ਇਲਾਵਾ ਕੋਈ ਹੋਰ ਗੱਲ ਵੀ ਹੈ, ਕੋਈ ਆਮ ਕਾਨੂੰਨੀ ਗੱਲ, ਤਾਂ ਫਿਰ ਉਹ ਸਿਧਾਂਤਿਕ ਤੌਰ ਤੇ ਮਨੀ ਬਿੱਲ ਨਹੀਂ ਰਹਿ ਜਾਂਦਾ।
ਅੱਛਾ, ਮਤਲਬ ਪੂਰੀ ਤਰ੍ਹਾਂ ਵਿੱਤੀ ਹੋਣਾ ਚਾਹੀਦਾ ਹੈ ਇਹਨਾਂ ਖਾਸ ਮੁੱਦਿਆਂ ਤੇ।
ਵਿੱਤੀ ਹੋਣਾ ਚਾਹੀਦਾ ਹੈ ਇਹਨਾਂ ਖਾਸ ਮੁੱਦਿਆਂ ਤੇ।
ਤਾਂ ਫਿਰ ਇਹ ਕਿਹੜੇ ਖਾਸ ਮਾਮਲੇ ਨੇ ਜਿਨ੍ਹਾਂ ਦਾ ਜ਼ਿਕਰ ਇੱਕ ਸੌ ਦਸ ਇੱਕ ਕਰਦਾ ਹੈ? ਇਹਨਾਂ ਦੀ ਕੋਈ ਲਿਸਟ ਹੈ?
ਹਾਂਜੀ, ਸੰਵਿਧਾਨ ਨੇ ਇਹਨਾਂ ਨੂੰ ਕਲੌਜ਼ A ਤੋਂ ਲੈ ਕੇ G ਤੱਕ ਗਿਣਾਇਆ ਹੈ, ਪਰ ਆਪਾਂ ਇਹਨਾਂ ਨੂੰ ਨਾ ਮੋਟੇ ਤੌਰ ਤੇ ਕੁਝ ਹਿੱਸਿਆਂ 'ਚ ਵੰਡ ਕੇ ਸਮਝ ਸਕਦੇ ਹਾਂ।
ਠੀਕ ਹੈ।
ਜਿਵੇਂ ਕਿ ਸਰਕਾਰੀ ਆਮਦਨ, ਮਤਲਬ ਟੈਕਸ ਵਗੈਰਾ, ਫਿਰ ਸਰਕਾਰ ਦਾ ਪੈਸਾ ਉਧਾਰ ਲੈਣਾ ਜਾਂ ਕੋਈ ਗਾਰੰਟੀ ਦੇਣਾ, ਤੇ ਤੀਜਾ ਦੇਸ਼ ਦਾ ਜਿਹੜਾ ਖਜ਼ਾਨਾ ਹੈ, ਕੰਸੋਲੀਡੇਟਿਡ ਫੰਡ ਵਗੈਰਾ, ਉਹਦਾ ਪ੍ਰਬੰਧਨ ਤੇ ਉਸ ਚੋਂ ਪੈਸੇ ਕੱਢਣਾ, ਯਾਨੀ ਖਰਚਾ।
ਚਲੋ ਪਹਿਲਾਂ ਸਰਕਾਰੀ ਆਮਦਨ ਦੀ ਗੱਲ ਕਰਦੇ ਹਾਂ। ਇਹ ਕਲੌਜ਼ A ਵਿੱਚ ਆਉਂਦਾ ਹੈ, ਠੀਕ?
ਹਾਂਜੀ, ਕਲੌਜ਼ A।
ਇਹ ਸਿੱਧਾ ਟੈਕਸਾਂ ਬਾਰੇ ਹੈ। ਕਿਸੇ ਵੀ ਟੈਕਸ ਨੂੰ ਲਾਉਣਾ, ਹਟਾਉਣਾ, ਮਾਫ ਕਰਨਾ, ਉਹਦੇ 'ਚ ਕੋਈ ਬਦਲਾਅ ਕਰਨਾ ਜਾਂ ਉਹਨੂੰ ਰੈਗੂਲੇਟ ਕਰਨਾ, ਯਾਨੀ ਨਿਯਮਿਤ ਕਰਨਾ, ਇਹ ਸਭ ਮਨੀ ਬਿੱਲ ਦਾ ਹਿੱਸਾ ਹੋ ਸਕਦਾ ਹੈ।
ਇਹ ਨਿਯਮਿਤ ਕਰਨਾ ਜਾਂ ਰੈਗੂਲੇਸ਼ਨ, ਇਹਦਾ ਦਾਇਰਾ ਕਿੰਨਾ ਕੁ ਵੱਡਾ ਹੈ? ਮਤਲਬ ਕਿ ਇਸ 'ਚ ਟੈਕਸ ਕਾਨੂੰਨਾਂ ਦੀ ਵਿਆਖਿਆ ਜਾਂ ਪ੍ਰਕਿਰਿਆ 'ਚ ਬਦਲਾਅ ਵੀ ਆ ਜਾਂਦੇ ਨੇ?
ਹਾਂ, ਆ ਜਾਂਦੇ ਨੇ। ਨਿਯਮਿਤ ਕਰਨਾ ਕਾਫੀ ਵਿਆਪਕ ਸ਼ਬਦ ਹੈ। ਇਹਦੇ ਵਿੱਚ ਟੈਕਸ ਦੇ ਦਰ ਬਦਲਣਾ, ਕਿਹਦੇ ਤੇ ਲੱਗੇਗਾ ਇਹ ਦੱਸਣਾ, ਕਿਵੇਂ ਇਕੱਠਾ ਕੀਤਾ ਜਾਵੇਗਾ, ਇਹ ਸਾਰੀਆਂ ਗੱਲਾਂ ਆ ਸਕਦੀਆਂ ਨੇ। ਮਤਲਬ ਟੈਕਸ ਦੇ ਪੂਰੇ ਢਾਂਚੇ ਜਾਂ ਪ੍ਰਬੰਧਨ ਨਾਲ ਜੁੜੀ ਕੋਈ ਵੀ ਗੱਲ।
ਠੀਕ ਹੈ, ਸਮਝ ਗਿਆ। ਹੁਣ ਦੂਜੀ ਗੱਲ ਸੀ ਸਰਕਾਰੀ ਉਧਾਰ ਤੇ ਗਾਰੰਟੀਆਂ। ਇਹ ਕਲੌਜ਼ ਬੀ ਹੋ ਗਿਆ।
ਹਾਂਜੀ, ਕਲੌਜ਼ ਬੀ। ਇਹ ਭਾਰਤ ਸਰਕਾਰ ਦੇ ਪੈਸਾ ਉਧਾਰ ਲੈਣ ਜਾਂ ਕੋਈ ਵਿੱਤੀ ਗਾਰੰਟੀ ਦੇਣ ਦੇ ਨਿਯਮ ਬਣਾਉਣ ਜਾਂ ਬਦਲਣ ਬਾਰੇ ਹੈ।
ਹੂੰ
ਨਾਲ ਹੀ ਜੇ ਸਰਕਾਰ ਦੀ ਕੋਈ ਪਹਿਲਾਂ ਤੋਂ ਵਿੱਤੀ ਜ਼ਿੰਮੇਵਾਰੀ ਚੱਲ ਰਹੀ ਹੈ ਜਾਂ ਕੋਈ ਨਵੀਂ ਲੈਣੀ ਹੈ, ਉਸ ਨਾਲ ਸੰਬੰਧਿਤ ਕਾਨੂੰਨ 'ਚ ਸੋਧ ਕਰਨਾ ਵੀ ਇਹਦੇ 'ਚ ਸ਼ਾਮਿਲ ਹੈ। ਦੇਖੋ, ਸਰਕਾਰਾਂ ਨੂੰ ਪੈਸੇ ਦੀ ਲੋੜ ਪੈਂਦੀ ਹੈ, ਕਦੇ ਪ੍ਰੋਜੈਕਟਾਂ ਲਈ, ਕਦੇ ਘਾਟਾ ਪੂਰਾ ਕਰਨ ਲਈ।
ਹਾਂ, ਉਧਾਰ ਤਾਂ ਲੈਣਾ ਹੀ ਪੈਂਦਾ।
ਹਾਂ, ਤਾਂ ਉਸ ਉਧਾਰ ਲੈਣ ਦੀ ਪ੍ਰਕਿਰਿਆ ਨੂੰ ਕਾਨੂੰਨੀ ਸ਼ਕਲ ਦੇਣਾ ਜ਼ਰੂਰੀ ਹੈ ਤੇ ਉਹ ਮਨੀ ਬਿੱਲ ਰਾਹੀਂ ਹੋ ਸਕਦਾ।
ਤੇ ਗਾਰੰਟੀਆਂ? ਸਰਕਾਰੀ ਗਾਰੰਟੀ ਨੂੰ ਵੀ ਇਸੇ 'ਚ ਕਿਉਂ ਰੱਖਿਆ?
ਕਿਉਂਕਿ ਦੇਖੋ, ਗਾਰੰਟੀ ਵੀ ਤਾਂ ਇੱਕ ਤਰ੍ਹਾਂ ਦੀ ਵਿੱਤੀ ਜ਼ਿੰਮੇਵਾਰੀ ਹੀ ਹੈ ਨਾ। ਜਦੋਂ ਸਰਕਾਰ ਕਿਸੇ ਲੋਨ ਦੀ ਗਾਰੰਟੀ ਦਿੰਦੀ ਹੈ, ਜੇਕਰ ਅਸਲੀ ਲੈਣ ਵਾਲਾ ਪੈਸੇ ਨਹੀਂ ਮੋੜਦਾ ਤਾਂ ਫਿਰ ਹਾਂ, ਬੋਝ ਸਰਕਾਰ ਤੇ ਆ ਸਕਦਾ ਹੈ।
ਬੋਝ ਸਰਕਾਰ ਤੇ ਆ ਜਾਂਦਾ।
ਇਸ ਲਈ ਗਾਰੰਟੀਆਂ ਦੇਣ ਦੇ ਨਿਯਮ ਬਣਾਉਣਾ ਵੀ ਸਰਕਾਰ ਦੇ ਵਿੱਤੀ ਪ੍ਰਬੰਧਨ ਦਾ ਅਹਿਮ ਹਿੱਸਾ ਹੈ। ਇਸ ਲਈ ਇਹ ਵੀ ਮਨੀ ਬਿੱਲ ਦੇ ਦਾਇਰੇ 'ਚ ਹੈ।
ਠੀਕ ਹੈ, ਇਹ ਵੀ ਸਪਸ਼ਟ ਹੋ ਗਿਆ। ਹੁਣ ਆਉਂਦੇ ਹਾਂ ਤੀਜੀ ਵੱਡੀ ਸ਼੍ਰੇਣੀ ਤੇ, ਰਾਸ਼ਟਰੀ ਖਜ਼ਾਨੇ ਦਾ ਪ੍ਰਬੰਧਨ ਤੇ ਖਰਚਾ। ਇੱਥੇ ਤਾਂ ਕਈ ਕਲੌਜ਼ ਲੱਗਦੇ ਨੇ, ਸੀ, ਡੀ, ਈ ਤੇ ਐਫ ਵੀ।
ਹੋਵੇਗਾ ਜਾਂ ਇਹਨਾਂ 'ਚੋਂ ਪੈਸਾ ਕਿਵੇਂ ਕਢਵਾਇਆ ਜਾਵੇਗਾ, ਇਹਦੇ ਨਿਯਮ ਬਣਾਉਣ ਬਾਰੇ ਹੈ।
ਹੂੰ
ਇਹ ਦੋਵੇਂ ਫੰਡ ਬਹੁਤ ਅਹਿਮ ਨੇ।
ਕੰਸੋਲੀਡੇਟਡ ਫੰਡ ਦਾ ਨਾਂ ਤਾਂ ਆਪਾਂ ਬਹੁਤ ਸੁਣਦੇ ਹਾਂ, ਖਾਸ ਕਰਕੇ ਬਜਟ ਵੇਲੇ। ਇਹ ਉਹੀ ਖਾਤਾ ਹੈ ਜਿੱਥੇ ਸਾਰੇ ਟੈਕਸ ਵਗੈਰਾ ਜਾਂਦੇ ਨੇ?
ਹਾਂਜੀ, ਬਿਲਕੁਲ।
ਹੂੰ
ਇਹ ਸਰਕਾਰ ਦਾ ਮੁੱਖ ਖਾਤਾ ਹੈ। ਸਾਰੀ ਸਰਕਾਰੀ ਆਮਦਨ ਲਗਭਗ ਇੱਥੇ ਹੀ ਆਉਂਦੀ ਹੈ ਤੇ ਜ਼ਿਆਦਾਤਰ ਖਰਚੇ ਵੀ ਇੱਥੋਂ ਹੀ ਹੁੰਦੇ ਨੇ, ਪਰ ਸਿਰਫ ਸੰਸਦ ਦੀ ਮਨਜ਼ੂਰੀ ਤੋਂ ਬਾਅਦ।
ਹੂੰ ਹੂੰ ਅੱਛਾ।
ਦੂਜਾ ਕੰਟਿੰਜੈਂਸੀ ਫੰਡ, ਉਹ ਰਾਸ਼ਟਰਪਤੀ ਕੋਲ ਹੁੰਦਾ ਹੈ।
ਹੂੰ ਹੂੰ
ਉਹ ਅਚਾਨਕ ਆਈ ਲੋੜ ਲਈ ਵਰਤਿਆ ਜਾਂਦਾ, ਬਾਅਦ ਵਿੱਚ ਸੰਸਦ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ।
ਠੀਕ ਹੈ। ਇਸੇ ਨਾਲ ਜੁੜਿਆ ਫਿਰ ਕਲੌਜ਼ ਡੀ ਹੈ, ਕੰਸੋਲੀਡੇਟਡ ਫੰਡ ਚੋਂ ਪੈਸਿਆਂ ਦੀ ਵੰਡ, ਯਾਨੀ ਐਪਰੋਪ੍ਰੀਏਸ਼ਨ ਆਫ ਮਨੀਜ਼।
ਹਾਂਜੀ।
ਇਹ ਐਪਰੋਪ੍ਰੀਏਸ਼ਨ ਬਿੱਲ ਵਾਲੀ ਗੱਲ ਹੋ ਗਈ, ਜਿਹੜਾ ਬਜਟ ਤੋਂ ਬਾਅਦ ਆਉਂਦਾ ਹੈ।
ਹਾਂ, ਬਿਲਕੁਲ ਸਹੀ ਸਮਝੇ ਤੁਸੀਂ। ਸੰਵਿਧਾਨ ਦੀ ਧਾਰਾ ਇੱਕ ਸੌ ਚੌਦਾਂ ਕਹਿੰਦੀ ਹੈ ਕਿ ਕੰਸੋਲੀਡੇਟਿਡ ਫੰਡ ਚੋਂ ਕੋਈ ਪੈਸਾ ਬਿਨਾਂ ਐਪਰੋਪ੍ਰੀਏਸ਼ਨ ਐਕਟ, ਯਾਨੀ ਬਿਨਾਂ ਕਾਨੂੰਨੀ ਮਨਜ਼ੂਰੀ ਦੇ ਨਹੀਂ ਕੱਢਿਆ ਜਾ ਸਕਦਾ।
ਹੂੰ
ਇਸ ਲਈ ਜਿਹੜਾ ਹਰ ਸਾਲ ਐਪਰੋਪ੍ਰੀਏਸ਼ਨ ਬਿੱਲ ਪਾਸ ਹੁੰਦਾ ਨਾ, ਜਿਹੜਾ ਸਰਕਾਰ ਨੂੰ ਖਰਚ ਕਰਨ ਦਾ ਅਧਿਕਾਰ ਦਿੰਦਾ, ਉਹ ਹਮੇਸ਼ਾ ਹੀ ਇੱਕ ਮਨੀ ਬਿੱਲ ਹੁੰਦਾ ਹੈ। ਇਹ ਸੰਸਦ ਦਾ ਵਿੱਤੀ ਕੰਟਰੋਲ ਹੈ।
ਫਿਰ ਆ ਗਿਆ ਕਲੌਜ਼ ਈ। ਇਹ ਕਹਿੰਦਾ ਹੈ ਕਿਸੇ ਖਰਚੇ ਨੂੰ ਕੰਸੋਲੀਡੇਟਡ ਫੰਡ ਤੇ ਭਾਰਿਤ ਖਰਚਾ ਐਲਾਨਣਾ ਜਾਂ ਉਹਦੀ ਰਕਮ ਵਧਾਉਣਾ। ਇਹ ਚਾਰਜਡ ਐਕਸਪੈਂਡੀਚਰ ਕੀ ਚੀਜ਼ ਹੈ? ਇਹ ਆਮ ਖਰਚੇ ਤੋਂ ਕਿਵੇਂ ਵੱਖਰਾ ਹੈ?
ਦੇਖੋ, ਚਾਰਜਡ ਐਕਸਪੈਂਡੀਚਰ ਉਹ ਖਰਚੇ ਹੁੰਦੇ ਨੇ ਜਿਹੜੇ ਸੰਵਿਧਾਨ ਜਾਂ ਕਾਨੂੰਨ ਤਹਿਤ ਸਿੱਧੇ ਕੰਸੋਲੀਡੇਟਿਡ ਫੰਡ ਤੇ ਪਾਏ ਜਾਂਦੇ ਨੇ।
ਅੱਛਾ।
ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਤੇ ਸੰਸਦ ਵਿੱਚ VOTING ਨਹੀਂ ਹੁੰਦੀ। ਬਹਿਸ ਹੋ ਸਕਦੀ ਹੈ, ਪਰ VOTING ਨਹੀਂ।
VOTING ਨਹੀਂ ਹੁੰਦੀ, ਕਿਉਂ?
ਇਹਦਾ ਮਕਸਦ ਹੈ ਕੁਝ ਜ਼ਰੂਰੀ ਸੰਵਿਧਾਨਿਕ ਅਹੁਦਿਆਂ ਤੇ ਜ਼ਿੰਮੇਵਾਰੀਆਂ ਦੀ ਵਿੱਤੀ ਆਜ਼ਾਦੀ ਬਣਾਈ ਰੱਖਣਾ।
ਜਿਵੇਂ ਰਾਸ਼ਟਰਪਤੀ ਦੀ ਤਨਖਾਹ, supremecourt ਦੇ ਜੱਜਾਂ ਦੀਆਂ ਤਨਖਾਹਾਂ, ਭੱਤੇ, ਸਰਕਾਰੀ ਕਰਜ਼ੇ ਦਾ ਵਿਆਜ ਵਗੈਰਾ।
ਹੂੰ
ਤਾਂ ਜੇ ਕੋਈ ਨਵਾਂ ਖਰਚਾ ਇਸ ਲਿਸਟ 'ਚ ਪਾਉਣਾ ਹੈ ਜਾਂ ਪਹਿਲਾਂ ਵਾਲੇ ਦੀ ਰਕਮ ਵਧਾਉਣੀ ਹੈ, ਤਾਂ ਉਹ ਮਨੀ ਬਿੱਲ ਰਾਹੀਂ ਹੋਵੇਗਾ, ਕਿਉਂਕਿ ਉਹ ਸਿੱਧਾ ਕੰਸੋਲੀਡੇਟਿਡ ਫੰਡ ਤੇ ਅਸਰ ਪਾਉਂਦਾ ਹੈ।
ਇਹ ਤਾਂ ਦਿਲਚਸਪ ਗੱਲ ਹੈ ਕਿ VOTING ਨਹੀਂ ਹੁੰਦੀ। ਚਲੋ ਅੱਗੇ ਵਧਦੇ ਹਾਂ ਕਲੌਜ਼ F ਵੱਲ। ਇਹ ਕੰਸੋਲੀਡੇਟਿਡ ਫੰਡ ਜਾਂ ਭਾਰਤ ਦੇ ਜਨਤਕ ਖਾਤੇ, ਪਬਲਿਕ ਅਕਾਊਂਟ ਆਫ india ਵਿੱਚ ਪੈਸਾ ਲੈਣਾ, ਰੱਖਣਾ, ਕੱਢਣਾ ਜਾਂ ਫਿਰ ਸੰਘ ਜਾਂ ਰਾਜ ਦੇ ਖਾਤਿਆਂ ਦਾ ਆਡਿਟ ਕਰਨਾ। ਇਹ ਪਬਲਿਕ ਅਕਾਊਂਟ ਕੀ ਹੈ? ਕੰਸੋਲੀਡੇਟਿਡ ਫੰਡ ਤੋਂ ਵੱਖਰਾ?
ਹਾਂਜੀ, ਵੱਖਰਾ ਹੈ। ਪਬਲਿਕ ਅਕਾਊਂਟ ਆਫ india ਵਿੱਚ ਉਹ ਪੈਸਾ ਹੁੰਦਾ ਜਿਹੜਾ ਸਰਕਾਰ ਕੋਲ ਇੱਕ ਬੈਂਕਰ ਜਾਂ ਟਰਸਟੀ ਵਾਂਗ ਪਿਆ ਹੁੰਦਾ, ਜਿਵੇਂ ਲੋਕਾਂ ਦਾ ਪ੍ਰੋਵੀਡੈਂਟ ਫੰਡ, ਛੋਟੀਆਂ ਬਚਤਾਂ ਵਗੈਰਾ।
ਅੱਛਾ, ਜੋ ਸਰਕਾਰ ਦਾ ਆਪਣਾ ਪੈਸਾ ਨਹੀਂ ਹੈ?
ਹਾਂ, ਇੱਕ ਤਰ੍ਹਾਂ ਨਾਲ। ਇਸ ਖਾਤੇ 'ਚੋਂ ਪੈਸਾ ਕੱਢਣ ਲਈ ਸਰਕਾਰ ਨੂੰ ਸੰਸਦ ਦੀ ਐਪਰੋਪ੍ਰੀਏਸ਼ਨ ਵਾਲੀ ਮਨਜ਼ੂਰੀ ਦੀ ਲੋੜ ਨਹੀਂ ਪੈਂਦੀ। ਪਰ ਇਸ ਖਾਤੇ ਨੂੰ ਚਲਾਉਣ ਦੇ ਨਿਯਮ, ਪੈਸਾ ਕਿਵੇਂ ਆਵੇਗਾ, ਕਿਵੇਂ ਰੱਖਿਆ ਜਾਵੇਗਾ, ਕਿਵੇਂ ਜਾਰੀ ਹੋਵੇਗਾ, ਇਹ ਸਭ ਮਨੀ ਬਿੱਲ ਦਾ ਵਿਸ਼ਾ ਹੋ ਸਕਦਾ ਹੈ।
ਠੀਕ ਹੈ।
ਤੇ ਨਾਲ ਹੀ ਸਰਕਾਰੀ ਖਾਤਿਆਂ ਦਾ ਆਡਿਟ, ਉਹ ਵੀ ਬਹੁਤ ਜ਼ਰੂਰੀ ਹੈ ਵਿੱਤੀ ਜਵਾਬਦੇਹੀ ਲਈ।
ਹੂੰ
ਉਹਦੇ ਨਾਲ ਜੁੜੇ ਮਾਮਲੇ ਵੀ ਇਸੇ ਕਲੌਜ਼ 'ਚ ਆਉਂਦੇ ਨੇ।
ਤਾਂ ਇਹ A ਤੋਂ F ਤੱਕ ਕਾਫੀ ਸਾਰੀਆਂ ਗੱਲਾਂ ਹੋ ਗਈਆਂ ਵਿੱਤ ਨਾਲ ਜੁੜੀਆਂ। ਫਿਰ ਅਖੀਰ 'ਚ ਕਲੌਜ਼ G ਵੀ ਹੈ। ਉਹ ਕਹਿੰਦਾ ਸਹਾਇਕ ਇਨਸੀਡੈਂਟਲ ਮਾਮਲੇ। ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਹੈ ਕਿ ਜੇ ਕੋਈ ਛੋਟਾ-ਮੋਟਾ ਪ੍ਰਬੰਧ ਹੈ ਜਿਹੜਾ ਸਿੱਧਾ-ਸਿੱਧਾ ਤਾਂ A ਤੋਂ F ਵਿੱਚ ਨਹੀਂ ਆਂਦਾ, ਪਰ ਉਹ ਇਹਨਾਂ ਮੁੱਖ ਮਾਮਲਿਆਂ ਨੂੰ ਲਾਗੂ ਕਰਨ ਲਈ ਜ਼ਰੂਰੀ ਹੈ ਜਾਂ ਉਹਨਾਂ ਨਾਲ ਬਹੁਤ ਨੇੜਿਓਂ ਜੁੜਿਆ ਹੋਇਆ ਹੈ, ਤਾਂ ਉਹ ਵੀ ਮਨੀ ਬਿੱਲ ਦਾ ਹਿੱਸਾ ਬਣ ਸਕਦਾ ਹੈ।
ਮਤਲਬ ਮੁੱਖ ਕੰਮ ਨੂੰ ਪੂਰਾ ਕਰਨ ਲਈ ਕੋਈ ਨਿੱਕੀ ਸੁੱਕੀ ਗੱਲ।
ਹਾਂ, ਐਵੇਂ ਸਮਝੋ। ਪਰ ਇਹ ਵੀ ਯਾਦ ਰੱਖਣਾ ਕਿ ਇਹ ਸਹਾਇਕ ਗੱਲ ਵੀ ਬਿੱਲ ਦੇ ਸਿਰਫ ਵਿੱਤੀ ਹੋਣ ਦੇ ਦਾਇਰੇ ਤੋਂ ਬਾਹਰ ਨਾ ਜਾਵੇ, ਉਹ ਮੁੱਖ ਵਿੱਤੀ ਮਕਸਦ ਨਾਲ ਹੀ ਜੁੜੀ ਹੋਣੀ ਚਾਹੀਦੀ ਹੈ।
ਪੂਰੀ ਤਰ੍ਹਾਂ ਸਮਝ ਗਿਆ। ਤਾਂ ਮੋਟੀ ਜਿਹੀ ਗੱਲ ਇਹ ਹੈ ਕਿ ਮਨੀ ਬਿੱਲ ਸਿਰਫ ਉਹੀ ਹੋਵੇਗਾ ਜਿਹਦਾ ਸਾਰਾ ਫੋਕਸ ਕੇਂਦਰ ਸਰਕਾਰ ਦੇ ਟੈਕਸ, ਉਧਾਰ, ਖਜ਼ਾਨਾ, ਖਰਚਾ ਜਾਂ ਇਹਨਾਂ ਦੇ ਆਸ-ਪਾਸ ਦੀਆਂ ਗੱਲਾਂ ਤੇ ਹੋਵੇ। ਹੋਰ ਕੋਈ ਮਕਸਦ ਨਹੀਂ। ਇਹ ਤਾਂ ਵਾਕਈ ਬਹੁਤ ਸੀਮਿਤ ਤੇ ਤਕਨੀਕੀ ਜਿਹੀ ਪਰਿਭਾਸ਼ਾ ਲੱਗਦੀ ਹੈ।
ਹਾਂਜੀ, ਹੈ ਵੀ। ਤੇ ਇਸ ਤਰ੍ਹਾਂ ਦੀ ਸਖਤ ਪਰਿਭਾਸ਼ਾ ਦਾ ਕਾਰਨ ਵੀ ਹੈ, ਉਹ ਹੈ ਮਨੀ ਬਿੱਲਾਂ ਲਈ ਖਾਸ ਸੰਸਦੀ ਪ੍ਰਕਿਰਿਆ।
ਅੱਛਾ।
ਕਿਉਂਕਿ ਇਹ ਮਾਮਲੇ ਦੇਸ਼ ਦੇ ਪੈਸੇ ਧੇਲੇ ਨਾਲ ਸਿੱਧੇ ਜੁੜੇ ਨੇ, ਤਾਂ ਸੰਵਿਧਾਨ ਬਣਾਉਣ ਵਾਲਿਆਂ ਨੇ ਇਹਨਾਂ ਲਈ ਇੱਕ ਵੱਖਰਾ ਰਸਤਾ ਰੱਖਿਆ, ਜਿਸ ਵਿੱਚ ਲੋਕ ਸਭਾ, ਜਿਹੜੀ ਸਿੱਧੇ ਲੋਕਾਂ ਦੁਆਰਾ ਚੁਣੀ ਜਾਂਦੀ ਹੈ, ਉਹਨੂੰ ਜ਼ਿਆਦਾ ਤਾਕਤ ਦਿੱਤੀ ਗਈ ਹੈ।
ਇਹ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ, ਪਰ ਕਈ ਵਾਰ ਨਾ ਬਿੱਲ ਅਜਿਹੇ ਹੁੰਦੇ ਨੇ ਜਿਨ੍ਹਾਂ 'ਚ ਪੈਸੇ ਦਾ ਜ਼ਿਕਰ ਤਾਂ ਹੁੰਦਾ, ਪਰ ਸ਼ਾਇਦ ਉਹ ਇਸ ਸਖਤ ਪਰਿਭਾਸ਼ਾ 'ਚ ਫਿੱਟ ਨਾ ਬੈਠਣ। ਕੀ ਸੰਵਿਧਾਨ ਨੇ ਇਹ ਵੀ ਦੱਸਿਆ ਕਿ ਕਿਹੜੀਆਂ ਚੀਜ਼ਾਂ ਹੋਣ ਨਾਲ ਕੋਈ ਬਿੱਲ ਮਨੀ ਬਿੱਲ ਨਹੀਂ ਬਣਦਾ?
ਹਾਂ ਹਾਂ, ਬਿਲਕੁਲ ਦੱਸਿਆ ਹੈ। ਅਨੁਛੇਦ ਇੱਕ ਸੌ ਦਸ ਦੀ ਦੂਜੀ ਧਾਰਾ, ਯਾਨੀ ਇੱਕ ਸੌ ਦਸ ਦੋ, ਇਹ ਇਸੇ ਲਈ ਹੈ ਤਾਂ ਕਿ ਕੋਈ ਭੁਲੇਖਾ ਨਾ ਰਹੇ।
ਅੱਛਾ, ਕੀ ਕਹਿੰਦੀ ਉਹ?
ਉਹ ਦੱਸਦੀ ਹੈ ਕਿ ਕੁਝ ਖਾਸ ਤਰ੍ਹਾਂ ਦੇ ਵਿੱਤੀ ਪ੍ਰਾਵਧਾਨ ਹੋਣ ਦੇ ਬਾਵਜੂਦ ਸਿਰਫ ਉਹਨਾਂ ਕਰਕੇ ਹੀ ਕੋਈ ਬਿੱਲ ਮਨੀ ਬਿੱਲ ਨਹੀਂ ਮੰਨਿਆ ਜਾਵੇਗਾ।
ਠੀਕ ਹੈ।
ਜਿਵੇਂ ਕਿ?
ਅ, ਇੱਕ ਸੌ ਦਸ ਟੂ ਤਿੰਨ ਗੱਲਾਂ ਕਰਦੀ ਹੈ। ਪਹਿਲੀ, ਜੇ ਬਿੱਲ ਵਿੱਚ ਸਿਰਫ ਜੁਰਮਾਨੇ ਲਾਉਣ ਦੀ ਗੱਲ ਹੈ ਜਾਂ ਕੋਈ ਹੋਰ ਆਰਥਿਕ ਸਜ਼ਾ।
ਅੱਛਾ, ਫਾਈਨ ਵਗੈਰਾ।
ਹਾਂ, ਫਾਈਨ, ਜਿਵੇਂ ਕੋਈ ਕਾਨੂੰਨ ਤੋੜਨ ਤੇ ਜੁਰਮਾਨਾ। ਭਾਵੇਂ ਇਹ ਪੈਸਾ ਸਰਕਾਰ ਕੋਲ ਜਾਂਦਾ, ਪਰ ਇਹ ਟੈਕਸ ਨਹੀਂ ਹੈ, ਜਿਵੇਂ ਗਿਆਰਾਂ ਸੌ ਇੱਕ ਏ 'ਚ ਦੱਸਿਆ ਗਿਆ।
ਸਮਝ ਗਿਆ। ਦੂਜੀ ਗੱਲ?
ਦੂਜੀ, ਜੇ ਬਿੱਲ ਵਿੱਚ ਸਿਰਫ ਲਾਇਸੈਂਸ ਲਈ ਫੀਸ ਦੀ ਮੰਗ ਹੈ ਜਾਂ ਕਿਸੇ ਸੇਵਾ ਬਦਲੇ ਫੀਸ ਲੈਣ ਦੀ ਗੱਲ ਹੈ।
ਜਿਵੇਂ ਪਾਸਪੋਰਟ ਫੀਸ ਜਾਂ ਡਰਾਈਵਿੰਗ ਲਾਇਸੈਂਸ ਫੀਸ?
ਹਾਂਜੀ, ਬਿਲਕੁਲ, ਜਾਂ ਕੋਰਟ ਫੀਸ। ਇਹ ਫੀਸਾਂ ਕਿਸੇ ਖਾਸ ਸੇਵਾ ਜਾਂ ਸਹੂਲਤ ਬਦਲੇ ਲਈਆਂ ਜਾਂਦੀਆਂ ਨੇ, ਨਾ ਕਿ ਸਰਕਾਰ ਦੀ ਆਮ ਆਮਦਨ ਵਜੋਂ।
ਮਤਲਬ ਜੇ ਕੋਈ ਨਵਾਂ ਕਾਨੂੰਨ ਬਣੇ ਤੇ ਉਹਦੇ ਤਹਿਤ ਕੋਈ ਨਵੀਂ ਸਰਕਾਰੀ ਸੇਵਾ ਸ਼ੁਰੂ ਹੋਵੇ ਤੇ ਉਹਦੀ ਫੀਸ ਰੱਖੀ ਜਾਵੇ, ਤਾਂ ਉਹ ਬਿੱਲ ਮਨੀ ਬਿੱਲ ਨਹੀਂ ਹੋਵੇਗਾ?
ਨਹੀਂ, ਸਿਰਫ ਉਸ ਫੀਸ ਕਰਕੇ ਨਹੀਂ ਹੋਵੇਗਾ। ਉਹ ਇੱਕ ਆਮ ਬਿੱਲ ਹੋ ਸਕਦਾ ਹੈ।
ਠੀਕ ਹੈ। ਤੇ ਤੀਜੀ ਗੱਲ?
ਤੀਜੀ, ਜੇ ਬਿੱਲ ਵਿੱਚ ਕਿਸੇ ਸਥਾਨਕ ਅਥਾਰਟੀ ਜਾਂ ਸੰਸਥਾ, ਯਾਨੀ ਲੋਕਲ ਬਾਡੀ, ਜਿਵੇਂ ਨਗਰਪਾਲਿਕਾ ਜਾਂ ਪੰਚਾਇਤ ਦੁਆਰਾ ਸਥਾਨਕ ਲੋੜਾਂ ਲਈ ਕੋਈ ਟੈਕਸ ਲਾਉਣ, ਹਟਾਉਣ, ਮਾਫ ਕਰਨ, ਬਦਲਣ ਜਾਂ ਨਿਯਮਤ ਕਰਨ ਦੀ ਗੱਲ ਹੋਵੇ।
ਜਿਵੇਂ ਪ੍ਰਾਪਰਟੀ ਟੈਕਸ ਜਾਂ ਪਾਣੀ ਦਾ ਬਿੱਲ?
ਹਾਂ, ਬਿਲਕੁਲ। ਇਹ ਟੈਕਸ ਕੇਂਦਰ ਸਰਕਾਰ ਦੇ ਵਿੱਤੀ ਪ੍ਰਬੰਧਨ ਦਾ ਹਿੱਸਾ ਨਹੀਂ ਹੁੰਦੇ, ਇਹ ਸਥਾਨਕ ਪੱਧਰ ਦੇ ਹੁੰਦੇ ਨੇ। ਇਸ ਲਈ ਇਹਨਾਂ ਨਾਲ ਜੁੜੇ ਬਿੱਲ ਮਨੀ ਬਿੱਲ ਨਹੀਂ ਅਖਵਾਉਂਦੇ।
ਤਾਂ ਇਹ ਤਿੰਨ ਹੀ ਸਪਸ਼ਟੀਕਰਨ, ਜੁਰਮਾਨੇ, ਫੀਸਾਂ ਤੇ ਲੋਕਲ ਟੈਕਸ, ਇਹ ਪੱਕਾ ਕਰਦੇ ਨੇ ਕਿ ਮਨੀ ਬਿੱਲ ਦੀ ਪਰਿਭਾਸ਼ਾ ਸਿਰਫ ਕੇਂਦਰ ਸਰਕਾਰ ਦੇ ਵੱਡੇ ਵਿੱਤੀ ਮੁੱਦਿਆਂ ਤੱਕ ਹੀ ਰਹੇ। ਇਹ ਫਰਕ ਕਰਨਾ ਤਾਂ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਕਿਹਾ, ਮਨੀ ਬਿੱਲਾਂ ਲਈ ਪ੍ਰਕਿਰਿਆ ਹੀ ਵੱਖਰੀ ਹੈ।
ਹਾਂ, ਬਹੁਤ ਜ਼ਰੂਰੀ ਹੈ। ਤੇ ਸਭ ਤੋਂ ਵੱਡਾ ਫਰਕ ਤਾਂ ਰਾਜ ਸਭਾ ਦੀਆਂ ਤਾਕਤਾਂ 'ਚ ਆ ਜਾਂਦਾ ਹੈ।
ਅੱਛਾ, ਕਿਵੇਂ?
ਦੇਖੋ, ਆਮ ਬਿੱਲਾਂ ਤੇ ਤਾਂ ਲੋਕ ਸਭਾ ਤੇ ਰਾਜ ਸਭਾ ਦੋਵਾਂ ਕੋਲ ਲਗਭਗ ਬਰਾਬਰ ਦੀਆਂ ਸ਼ਕਤੀਆਂ ਹੁੰਦੀਆਂ ਨੇ, ਪਰ ਮਨੀ ਬਿੱਲ ਦੇ ਮਾਮਲੇ 'ਚ ਰਾਜ ਸਭਾ ਸਿਰਫ ਸਿਫਾਰਸ਼ਾਂ ਦੇ ਸਕਦੀ ਹੈ।
ਸਿਰਫ ਸਿਫਾਰਿਸ਼ਾਂ?
ਹਾਂਜੀ, ਤੇ ਉਹਨਾਂ ਸਿਫਾਰਸ਼ਾਂ ਨੂੰ ਮੰਨਣਾ ਜਾਂ ਨਾ ਮੰਨਣਾ, ਇਹ ਲੋਕ ਸਭਾ ਦੀ ਮਰਜ਼ੀ ਹੁੰਦੀ ਹੈ। ਰਾਜ ਸਭਾ ਮਨੀ ਬਿੱਲ ਨੂੰ ਰੋਕ ਨਹੀਂ ਸਕਦੀ, ਵੱਧ ਤੋਂ ਵੱਧ ਚੌਦਾਂ ਦਿਨਾਂ ਦੀ ਦੇਰੀ ਕਰ ਸਕਦੀ ਹੈ।
ਉਹ ਇਹ ਤਾਂ ਬਹੁਤ ਵੱਡਾ ਫਰਕ ਹੈ। ਪਰ ਇੱਥੇ ਇੱਕ ਸਵਾਲ ਆਉਂਦਾ ਮਨ 'ਚ। ਚਲੋ, ਇੱਕ ਸੌ ਦਸ ਦੀ ਭਾਸ਼ਾ ਹੈ, ਸਿਰਫ ਸ਼ਬਦ ਹੈ, ਇੱਕ ਸੌ ਦਸ ਦੇ ਸਪਸ਼ਟੀਕਰਨ ਵੀ ਨੇ, ਪਰ ਫਿਰ ਵੀ ਕੀ ਕਦੇ ਐਵੇਂ ਨਹੀਂ ਹੋ ਸਕਦਾ ਕਿ ਇਸ ਗੱਲ ਤੇ ਇਹ ਬਹਿਸ ਹੋ ਜਾਵੇ ਕਿ ਕੋਈ ਬਿੱਲ ਅਸਲ 'ਚ ਮਨੀ ਬਿੱਲ ਹੈ ਜਾਂ ਨਹੀਂ?
ਹਾਂ, ਬਿਲਕੁਲ ਹੋ ਸਕਦਾ ਹੈ।
ਤਾਂ ਫਿਰ ਅਜਿਹੇ ਝਗੜੇ ਦਾ ਫੈਸਲਾ ਕੌਣ ਕਰੇਗਾ? ਕੋਈ ਅਥਾਰਟੀ ਹੈ?
ਹਾਂਜੀ, ਇਹ ਬਹੁਤ ਵਾਜਬ ਸਵਾਲ ਹੈ ਤੇ ਸੰਵਿਧਾਨ ਬਣਾਉਣ ਵਾਲਿਆਂ ਨੇ ਇਹ ਸੋਚਿਆ ਸੀ। ਇਹਦਾ ਜਵਾਬ ਹੈ ਅਨੁਛੇਦ ਇੱਕ ਸੌ ਦਸ ਦੀ ਤੀਜੀ ਧਾਰਾ, ਯਾਨੀ ਇੱਕ ਸੌ ਦਸ ਤਿੰਨ।
ਕੀ ਕਹਿੰਦੀ ਹੈ ਉਹ?
ਉਹ ਬੜੇ ਸਾਫ਼ ਸ਼ਬਦਾਂ 'ਚ ਕਹਿੰਦੀ ਹੈ ਕਿ ਜੇਕਰ ਕਦੇ ਸਵਾਲ ਉੱਠੇ ਕਿ ਕੋਈ ਬਿੱਲ ਮਨੀ ਬਿੱਲ ਹੈ ਜਾਂ ਨਹੀਂ, ਤਾਂ ਇਸ ਮਾਮਲੇ ਤੇ ਲੋਕ ਸਭਾ ਦੇ ਸਪੀਕਰ ਦਾ ਫੈਸਲਾ ਅੰਤਿਮ ਯਾਨੀ ਫਾਈਨਲ ਹੋਵੇਗਾ।
ਅੰਤਿਮ, ਮਤਲਬ ਬਿਲਕੁਲ ਆਖਰੀ। ਸਪੀਕਰ ਦੇ ਫੈਸਲੇ ਤੋਂ ਬਾਅਦ ਕੋਈ ਅਪੀਲ ਨਹੀਂ, ਕੋਈ ਰਿਵਿਊ ਨਹੀਂ, ਕੀ ਅਦਾਲਤ 'ਚ ਜਾ ਸਕਦੇ ਹਾਂ?
ਦੇਖੋ, ਸੰਵਿਧਾਨ 'ਚ ਅੰਤਿਮ ਸ਼ਬਦ ਬਹੁਤ ਸੋਚ ਕੇ ਵਰਤਿਆ ਗਿਆ ਹੈ। ਆਮ ਤੌਰ ਤੇ ਇਹਦਾ ਮਤਲਬ ਇਹੀ ਲਿਆ ਜਾਂਦਾ ਕਿ ਸਪੀਕਰ ਦਾ ਇਹ ਫੈਸਲਾ ਸੰਸਦੀ ਕਾਰਵਾਈ ਦਾ ਹਿੱਸਾ ਹੈ ਤੇ ਇਹਨੂੰ ਨਿਆਇਕ ਸਮੀਖਿਆ ਯਾਨੀ ਜੁਡੀਸ਼ੀਅਲ ਰਿਵਿਊ ਦੇ ਦਾਇਰੇ ਤੋਂ ਬਾਹਰ ਰੱਖਿਆ ਗਿਆ ਹੈ।
ਅੱਛਾ।
ਹਾਲਾਂਕਿ ਕੁਝ ਬਹੁਤ ਹੀ ਖਾਸ ਹਾਲਾਤਾਂ ਵਿੱਚ, ਜਿੱਥੇ ਇਹ ਇਲਜ਼ਾਮ ਲੱਗੇ ਕਿ ਫੈਸਲਾ ਬਿਲਕੁਲ ਹੀ ਗਲਤ ਹੈ ਜਾਂ ਕਿਸੇ ਬਦਨੀਅਤੀ ਨਾਲ ਲਿਆ ਗਿਆ, ਉੱਥੇ ਅਦਾਲਤਾਂ ਨੇ ਪੂਰੀ ਤਰ੍ਹਾਂ ਦਖਲ ਦੇਣ ਤੋਂ ਮਨਾ ਨਹੀਂ ਕੀਤਾ, ਪਰ ਅਜਿਹਾ ਬਹੁਤ ਘੱਟ ਹੁੰਦਾ ਹੈ।
ਅਸਲ ਸਿਧਾਂਤ ਇਹੀ ਹੈ ਕਿ ਸਪੀਕਰ ਦਾ ਫੈਸਲਾ ਆਖਰੀ ਹੈ।
ਇਹ ਤਾਂ ਲੋਕ ਸਭਾ ਦੇ ਸਪੀਕਰ ਨੂੰ ਬਹੁਤ ਜ਼ਿਆਦਾ ਤਾਕਤ ਤੇ ਜ਼ਿੰਮੇਵਾਰੀ ਦਿੰਦਾ ਹੈ। ਫਿਰ ਤਾਂ ਉਹਨਾਂ ਤੋਂ ਉਮੀਦ ਕੀਤੀ ਜਾਂਦੀ ਹੋਵੇਗੀ ਕਿ ਉਹ ਇੱਕ ਸੌ ਦਸ ਦੀ ਵਿਆਖਿਆ ਬਿਲਕੁਲ ਸਹੀ ਤੇ ਨਿਰਪੱਖ ਹੋ ਕੇ ਕਰਨ।
ਯਕੀਨਨ, ਸਪੀਕਰ ਦਾ ਅਹੁਦਾ ਹੈ ਹੀ ਸਦਨ ਦੀ ਕਾਰਵਾਈ ਠੀਕ ਤਰ੍ਹਾਂ ਚਲਾਉਣ ਤੇ ਸੰਵਿਧਾਨਿਕ ਨਿਯਮਾਂ ਦੀ ਪਾਲਣਾ ਕਰਵਾਉਣ ਲਈ, ਤੇ ਮਨੀ ਬਿੱਲ ਬਾਰੇ ਫੈਸਲਾ ਲੈਣਾ ਉਹਨਾਂ ਦੀ ਇਸ ਜ਼ਿੰਮੇਵਾਰੀ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਹੈ।
ਠੀਕ ਹੈ। ਮੰਨ ਲਓ ਸਪੀਕਰ ਸਾਹਿਬ ਨੇ ਫੈਸਲਾ ਕਰ ਦਿੱਤਾ ਕਿ ਹਾਂ, ਇਹ ਬਿੱਲ ਮਨੀ ਬਿੱਲ ਹੈ। ਹੁਣ ਇਸ ਫੈਸਲੇ ਨੂੰ ਰਿਕਾਰਡ ਤੇ ਕਿਵੇਂ ਲਿਆਂਦਾ ਜਾਂਦਾ ਹੈ? ਮਤਲਬ ਇਹਨੂੰ ਕੋਈ ਸਰਟੀਫਾਈ ਵਗੈਰਾ ਕਰਨਾ ਪੈਂਦਾ ਹੈ ਤਾਂ ਕਿ ਅੱਗੇ ਦੀ ਕਾਰਵਾਈ ਉਸ ਹਿਸਾਬ ਨਾਲ ਚੱਲੇ?
ਹਾਂਜੀ, ਉਹਦੇ ਲਈ ਵੀ ਪ੍ਰਬੰਧ ਹੈ। ਅਨੁਛੇਦ ਇੱਕ ਸੌ ਦਸ ਦੀ ਚੌਥੀ ਧਾਰਾ, ਯਾਨੀ ਇੱਕ ਸੌ ਚਾਰ।
ਅੱਛਾ, ਕੀ ਕਹਿੰਦੀ ਹੈ ਉਹ?
ਉਹ ਕਹਿੰਦੀ ਹੈ ਕਿ ਹਰੇਕ ਮਨੀ ਬਿੱਲ ਤੇ ਨਾ ਲੋਕ ਸਭਾ ਦੇ ਸਪੀਕਰ ਦੇ ਦਸਤਖਤ ਵਾਲਾ ਇੱਕ ਸਰਟੀਫਿਕੇਟ ਹੋਣਾ ਚਾਹੀਦਾ, ਜਿਸ ਤੇ ਸਾਫ਼ ਲਿਖਿਆ ਹੋਵੇ ਕਿ ਇਹ ਇੱਕ ਮਨੀ ਬਿੱਲ ਹੈ। ਇਹਨੂੰ ਕਹਿੰਦੇ ਨੇ ਸਪੀਕਰ ਦੀ ਤਸਦੀਕ ਜਾਂ ਸਰਟੀਫਿਕੇਸ਼ਨ।
ਤੇ ਇਹ ਸਰਟੀਫਿਕੇਟ ਕਦੋਂ ਤੇ ਕਿੱਥੇ ਲਾਣਾ ਜ਼ਰੂਰੀ ਹੁੰਦਾ ਹੈ?
ਇਹ ਸਰਟੀਫਿਕੇਟ ਬਿੱਲ ਨਾਲ ਉਦੋਂ ਲੱਗਣਾ ਚਾਹੀਦਾ ਜਦੋਂ ਬਿੱਲ ਲੋਕ ਸਭਾ ਤੋਂ ਪਾਸ ਹੋ ਕੇ ਦੋ ਖਾਸ ਥਾਵਾਂ ਤੇ ਜਾਂਦਾ।
ਹੂੰ
ਪਹਿਲਾ, ਜਦੋਂ ਉਹਨੂੰ ਅਨੁਛੇਦ ਇੱਕ ਸੌ ਨੌਂ ਦੇ ਤਹਿਤ ਰਾਜ ਸਭਾ ਨੂੰ ਭੇਜਿਆ ਜਾਂਦਾ ਹੈ ਵਿਚਾਰ ਲਈ, ਤੇ ਦੂਜਾ, ਜਦੋਂ ਉਹਨੂੰ ਦੋਵਾਂ ਸਦਨਾਂ ਜਾਂ ਸਿਰਫ ਲੋਕ ਸਭਾ, ਜੇ ਰਾਜ ਸਭਾ ਚੌਦਾਂ ਦਿਨਾਂ 'ਚ ਵਾਪਸ ਨਾ ਕਰੇ, ਤੋਂ ਬਾਅਦ ਅਨੁਛੇਦ ਇੱਕ ਸੌ ਗਿਆਰਾਂ ਦੇ ਤਹਿਤ ਰਾਸ਼ਟਰਪਤੀ ਜੀ ਕੋਲ ਸਹਿਮਤੀ ਲਈ ਭੇਜਿਆ ਜਾਂਦਾ।
ਹੂੰ ਹੂੰ ਤਾਂ ਇਸ ਸਰਟੀਫਿਕੇਟ ਤੋਂ ਬਿਨਾਂ ਬਿੱਲ ਅੱਗੇ ਨਹੀਂ ਜਾ ਸਕਦਾ, ਭਾਵੇਂ ਸਪੀਕਰ ਨੇ ਮਨ 'ਚ ਸੋਚ ਲਿਆ ਹੋਵੇ ਕਿ ਇਹ ਮਨੀ ਬਿੱਲ ਹੈ।
ਹਾਂਜੀ, ਇੱਕ ਤਰ੍ਹਾਂ ਨਾਲ ਇਹੀ ਗੱਲ ਹੈ। ਇਹੀ ਸਰਟੀਫਿਕੇਟ ਅਸਲ 'ਚ ਪੱਕਾ ਸਬੂਤ ਹੈ ਕਿ ਬਿੱਲ ਨੂੰ ਮਨੀ ਬਿੱਲ ਮੰਨਿਆ ਗਿਆ ਹੈ। ਇਹਦੇ ਬਿਨਾਂ ਨਾ ਤਾਂ ਰਾਜ ਸਭਾ ਉਹਨੂੰ ਮਨੀ ਬਿੱਲ ਵਾਲੀ ਖਾਸ ਪ੍ਰਕਿਰਿਆ ਨਾਲ ਦੇਖੇਗੀ ਤੇ ਨਾ ਹੀ ਰਾਸ਼ਟਰਪਤੀ ਉਹਨੂੰ ਉਸ ਤਰ੍ਹਾਂ ਮੰਨਣਗੇ। ਇਹ ਇੱਕ ਜ਼ਰੂਰੀ ਕਾਰਵਾਈ ਹੈ ਜਿਹੜੀ ਸਪੀਕਰ ਦੇ ਫੈਸਲੇ ਨੂੰ ਅਮਲੀ ਜਾਮਾ ਪਹਿਨਾਉਂਦੀ ਹੈ।
ਤਾਂ ਫਿਰ ਅੱਜ ਦੀ ਇਸ ਗੱਲਬਾਤ 'ਚ ਆਪਾਂ ਅਨੁਛੇਦ ਇੱਕ ਸੌ ਦਸ ਦੇ ਚਾਰੇ ਮੁੱਖ ਹਿੱਸਿਆਂ ਨੂੰ ਕਾਫੀ ਚੰਗੀ ਤਰ੍ਹਾਂ ਸਮਝ ਲਿਆ।
ਹਾਂਜੀ।
ਇੱਕ ਸੌ ਦਸ ਇੱਕ ਨੇ ਦੱਸਿਆ ਕਿ ਮਨੀ ਬਿੱਲ ਕੀ ਹੁੰਦਾ ਹੈ, ਸਿਰਫ ਖਾਸ ਵਿੱਤੀ ਮਾਮਲੇ। ਇੱਕ ਸੌ ਦਸ ਦੋ ਨੇ ਦੱਸਿਆ ਕਿ ਕੀ ਨਹੀਂ ਹੁੰਦਾ, ਜੁਰਮਾਨੇ, ਫੀਸ, ਲੋਕਲ ਟੈਕਸ। ਇੱਕ ਸੌ ਦਸ ਤਿੰਨ ਨੇ ਦੱਸਿਆ ਕਿ ਫੈਸਲਾ ਕੌਣ ਕਰੇਗਾ, ਲੋਕ ਸਭਾ ਸਪੀਕਰ, ਤੇ ਫੈਸਲਾ ਅੰਤਿਮ। ਤੇ ਇੱਕ ਸੌ ਦਸ ਚਾਰ ਨੇ ਦੱਸਿਆ ਕਿ ਇਸ ਫੈਸਲੇ ਤੇ ਸਪੀਕਰ ਦਾ ਸਰਟੀਫਿਕੇਟ ਲੱਗੇਗਾ।
ਬਿਲਕੁਲ ਸਹੀ ਸਾਰਾਂਸ਼ ਕੱਢਿਆ ਤੁਸੀਂ। ਇਹ ਚਾਰੇ ਧਾਰਾਵਾਂ ਮਿਲ ਕੇ ਹੀ ਭਾਰਤੀ ਸੰਸਦੀ ਸਿਸਟਮ 'ਚ ਮਨੀ ਬਿੱਲਾਂ ਦੀ ਜਿਹੜੀ ਖਾਸ ਜਗ੍ਹਾ ਹੈ, ਉਹਨੂੰ ਤੈਅ ਕਰਦੀਆਂ ਨੇ।
ਹੂੰ
ਤੇ ਇਹਨਾਂ ਸਾਰੇ ਨਿਯਮਾਂ ਦਾ ਮਕਸਦ ਇਹੀ ਲੱਗਦਾ ਹੈ ਕਿ ਦੇਸ਼ ਦੇ ਵਿੱਤ ਨਾਲ ਜੁੜੇ ਜ਼ਰੂਰੀ ਫੈਸਲੇ ਲੋਕਾਂ ਦੇ ਚੁਣੇ ਹੋਏ ਸਦਨ, ਯਾਨੀ ਲੋਕ ਸਭਾ ਦੇ ਕੰਟਰੋਲ 'ਚ ਰਹਿਣ ਤੇ ਬੇਲੋੜੀ ਦੇਰੀ ਤੋਂ ਬਚਾਅ ਹੋ ਸਕੇ।
ਹਾਂ, ਇਹ ਪੂਰੀ ਵਿਵਸਥਾ ਸਮਝ ਆਂਦੀ ਹੈ, ਪਰ ਨਾ ਇੱਕ ਸਵਾਲ ਫਿਰ ਵੀ ਮਨ 'ਚ ਰਹਿ ਜਾਂਦਾ, ਖਾਸ ਕਰਕੇ ਧਾਰਾ ਇੱਕ ਸੌ ਦਸ ਤਿੰਨ ਬਾਰੇ, ਜਿਹੜੀ ਸਪੀਕਰ ਨੂੰ ਅੰਤਿਮ ਫੈਸਲੇ ਦਾ ਅਧਿਕਾਰ ਦਿੰਦੀ ਹੈ। ਸੰਵਿਧਾਨ ਨੇ ਸਿਰਫ ਲੋਕ ਸਭਾ ਦੇ ਸਪੀਕਰ ਨੂੰ ਹੀ ਇਹ ਤਾਕਤ ਕਿਉਂ ਦਿੱਤੀ? ਰਾਜ ਸਭਾ ਦੇ ਚੇਅਰਮੈਨ ਨੂੰ ਕਿਉਂ ਨਹੀਂ, ਜਾਂ ਕਿਸੇ ਹੋਰ ਨੂੰ?
ਹਾਂ, ਇਹ ਬਹੁਤ ਹੀ ਬੁਨਿਆਦੀ ਤੇ ਸੋਚਣ ਵਾਲਾ ਸਵਾਲ ਹੈ। ਇਹਦੇ ਪਿੱਛੇ ਕਈ ਕਾਰਨ ਦੱਸੇ ਜਾਂਦੇ ਨੇ। ਇੱਕ ਤਾਂ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਇੰਗਲੈਂਡ ਦੀ ਵੈਸਟਮਿਨਸਟਰ ਪ੍ਰਣਾਲੀ ਹੈ, ਜਿਸ ਤੋਂ ਸਾਡੀ ਸੰਸਦੀ ਪ੍ਰਣਾਲੀ ਬਹੁਤ ਪ੍ਰਭਾਵਿਤ ਹੈ, ਉੱਥੇ ਵੀ ਹਾਊਸ ਆਫ ਕਾਮਨਸ ਦੇ ਸਪੀਕਰ ਕੋਲ ਅਜਿਹੀ ਹੀ ਤਾਕਤ ਹੁੰਦੀ ਹੈ।
ਅੱਛਾ, ਉੱਥੇ ਵੀ ਇਹੀ ਸਿਸਟਮ ਹੈ?
ਹਾਂਜੀ, ਇਹਦੇ ਪਿੱਛੇ ਸਿਧਾਂਤ ਇਹ ਹੈ ਕਿ ਪੈਸੇ ਧੇਲੇ ਦੇ ਮਾਮਲਿਆਂ ਤੇ ਆਖਰੀ ਫੈਸਲਾ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਹੋਣਾ ਚਾਹੀਦਾ ਹੈ।
ਤੇ ਸਪੀਕਰ ਉਸੇ ਸਦਨ ਦਾ ਮੁਖੀ ਹੁੰਦਾ ਹੈ।
ਹੂੰ
ਦੂਜਾ, ਸ਼ਾਇਦ ਇਹ ਵੀ ਸੋਚਿਆ ਗਿਆ ਹੋਵੇਗਾ ਕਿ ਇੱਕ ਬੰਦੇ ਯਾਨੀ ਸਪੀਕਰ ਦਾ ਫੈਸਲਾ ਜਲਦੀ ਹੋ ਜਾਏਗਾ ਤੇ ਵਿਵਾਦ ਖਤਮ ਹੋਵੇਗਾ। ਜੇ ਇਹ ਮਾਮਲਾ ਦੋਵਾਂ ਸਦਨਾਂ 'ਚ ਫਸਿਆ ਰਹੇ ਤਾਂ ਕੰਮ ਰੁਕ ਸਕਦਾ ਹੈ।
ਪਰ ਕੀ ਇਹਦੇ ਨਾਲ ਇਹ ਡਰ ਨਹੀਂ ਰਹਿੰਦਾ ਕਿ ਸਪੀਕਰ ਦਾ ਫੈਸਲਾ ਕਦੇ ਸਿਆਸਤ ਤੋਂ ਪ੍ਰਭਾਵਿਤ ਹੋ ਜਾਵੇ, ਖਾਸ ਕਰਕੇ ਜੇ ਕੋਈ ਸਰਕਾਰ ਕਿਸੇ ਅਜਿਹੇ ਬਿੱਲ ਨੂੰ, ਜਿਸ ਤੇ ਬਹਿਸ ਹੋ ਸਕਦੀ ਹੈ, ਉਸ ਨੂੰ ਮਨੀ ਬਿੱਲ ਕਹਿ ਕੇ ਪਾਸ ਕਰਵਾਉਣਾ ਚਾਹੇ ਤਾਂ ਕਿ ਰਾਜ ਸਭਾ ਦੀ ਜ਼ਿਆਦਾ ਪੁੱਛਗਿੱਛ ਤੋਂ ਬਚਿਆ ਜਾ ਸਕੇ?
ਦੇਖੋ, ਇਹ ਚਿੰਤਾ ਬਿਲਕੁਲ ਜਾਇਜ਼ ਹੈ ਤੇ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਵੀ ਰਹੇ ਨੇ। ਭਾਵੇਂ ਸਪੀਕਰ ਦੇ ਅਹੁਦੇ ਤੋਂ ਨਿਰਪੱਖਤਾ ਦੀ ਉਮੀਦ ਕੀਤੀ ਜਾਂਦੀ ਹੈ, ਪਰ ਅਸਲੀਅਤ 'ਚ ਉਹ ਆਮ ਤੌਰ ਤੇ ਸੱਤਾਧਾਰੀ ਪਾਰਟੀ ਜਾਂ ਗੱਠਜੋੜ 'ਚੋਂ ਹੀ ਹੁੰਦੇ ਨੇ।
ਹਾਂ, ਇਹ ਤਾਂ ਹੈ।
ਇਸ ਲਈ ਸੰਵਿਧਾਨਿਕ ਪ੍ਰਬੰਧ ਭਾਵੇਂ ਸਪਸ਼ਟ ਹੈ, ਪਰ ਉਹਦੀ ਵਰਤੋਂ ਕਿਵੇਂ ਹੁੰਦੀ ਹੈ, ਇਹ ਕਈ ਗੱਲਾਂ ਤੇ ਨਿਰਭਰ ਕਰਦਾ ਹੈ, ਜਿਵੇਂ ਸੰਸਦੀ ਰਵਾਇਤਾਂ ਕੀ ਨੇ, ਸਪੀਕਰ ਖੁਦ ਕਿੰਨਾ ਕੁ ਸੁਤੰਤਰ ਹੈ ਤੇ ਉਸ ਵੇਲੇ ਦਾ ਸਿਆਸੀ ਮਾਹੌਲ ਕਿਹੋ ਜਿਹਾ ਹੈ।
ਹੂੰ
ਇਹ ਸਵਾਲ ਹਮੇਸ਼ਾ ਰਹਿੰਦਾ ਹੈ ਕਿ ਕੀ ਇਹ ਤਾਕਤ ਠੀਕ ਤਰ੍ਹਾਂ ਸੰਤੁਲਿਤ ਹੈ ਜਾਂ ਕੀ ਇਹਦੀ ਗਲਤ ਵਰਤੋਂ ਨੂੰ ਰੋਕਣ ਲਈ ਕੋਈ ਹੋਰ ਚੈੱਕ ਐਂਡ ਬੈਲੈਂਸ ਹੋਣਾ ਚਾਹੀਦਾ ਹੈ। ਇਹ ਬਹਿਸ ਦਾ ਵਿਸ਼ਾ ਹੈ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਸੰਵਿਧਾਨਿਕ ਮਨਸ਼ਾ ਤੇ ਅਸਲ ਕਾਰਜ ਪ੍ਰਣਾਲੀ 'ਚ ਕਿੰਨਾ ਕੁ ਫਰਕ ਹੈ। ਇਹ ਇੱਕ ਵਿਚਾਰਨਯੋਗ ਪਹਿਲੂ ਹੈ ਯਕੀਨਨ।
ਬਿਲਕੁਲ, ਬਹੁਤ ਹੀ ਵਿਚਾਰਨਯੋਗ ਗੱਲ ਛੱਡੀ ਹੈ ਤੁਸੀਂ ਜਾਂਦੇ ਹੋਏ। ਚਲੋ, ਇਸ ਤੇ ਸੋਚਾਂਗੇ। ਅੱਜ ਦੀ ਇਸ ਜਾਣਕਾਰੀ ਭਰਪੂਰ ਗੱਲਬਾਤ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ ਜੀ।
ਧੰਨਵਾਦ ਸਾਥੀਓ, ਤੁਸੀਂ ਵੀਡੀਓ ਪੂਰੀ ਤਰ੍ਹਾਂ ਸੁਣੀ। ਉਮੀਦ ਹੈ ਕਿ ਇਸ ਨਾਲ ਤੁਹਾਡੇ ਗਿਆਨ ਵਿੱਚ ਵਾਧਾ ਹੋਇਆ ਹੋਵੇਗਾ। ਅਸੀਂ ਸੰਵਿਧਾਨ ਦਾ ਗਿਆਨ ਦੇ ਅਧਿਆਇ ਦੇ ਅਧੀਨ ਸੀ। ਤੁਸੀਂ ਜੁੜੇ ਰਹੋ EQUALITY AND JUSTICE Patiala YouTube channel ਨਾਲ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਭਰਾਵਾਂ, ਭੈਣਾਂ, ਰਿਸ਼ਤੇਦਾਰਾਂ ਅਤੇ ਦੋਸਤਾਂ ਦੇ ਕੋਲ ਇਸ ਸੰਵਿਧਾਨ ਦੇ ਗਿਆਨ ਦਾ ਪ੍ਰਕਾਸ਼ ਪਹੁੰਚਦਾ ਰਹੇ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਨਾਲ ਸਾਂਝਾ ਜ਼ਰੂਰ ਕਰਦੇ ਰਹੋ। ਇਹ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਸਾਨੂੰ ਇਜਾਜ਼ਤ ਦਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।